ਮੇਰੇ ਡੈਡੀ ਜੀ ਦੀ ਤਮੰਨਾ ਸੀਗੀ ਸ਼ੁਰੂ ਤੋਂ ਕਿ ਮੇਰਾ ਬੱਚਾ ਓਲੰਪਿਕ ਦੇ ਵਿੱਚ ਜਾਵੇ ਤੇ ਮੈਡਲ ਲੈ ਕੇ ਆਵੇ, ਤੇ ਜੋ ਉਹਨਾਂ ਨੇ ਮੇਰੇ ਲਈ ਕੀਤਾ ਸੀਗਾ, ਤੇ ਅੱਜ ਮੈਂ ਆਪਣੇ ਡੈਡੀ ਜੀ ਦਾ ਮੈਡਲ ਗਲ ਦੇ ਵਿੱਚ ਪਾ ਕੇ ਤੇ ਜੋ ਮੇਰਾ ਸੁਪਨਾ ਸੀਗਾ ਮੇਰੇ ਡੈਡੀ ਜੀ ਦਾ, ਉਹ ਮੈਂ ਪੂਰਾ ਕੀਤਾ।
ਤੇ ਪੈਰਿਸ ਓਲੰਪਿਕ 'ਚ ਬ੍ਰੌਂਜ਼ ਮੈਡਲ ਜਿੱਤਣ ਤੋਂ ਬਾਅਦ ਅੱਜ ਪਹਿਲੀ ਵਾਰੀ ਹਾਕੀ ਟੀਮ ਦੇ ਖਿਡਾਰੀ ਪੰਜਾਬ ਪਹੁੰਚੇ ਨੇ। ਹਾਕੀ ਟੀਮ ਦੇ ਪੰਜਾਬ ਨਾਲ ਸੰਬੰਧਿਤ ਖਿਡਾਰੀ ਅੱਜ ਤੜਕਸਾਰ ਵਰ੍ਹਦੇ ਮੀਂਹ 'ਚ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਪਹੁੰਚੇ, ਜਿੱਥੇ ਪੰਜਾਬ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਹਰਭਜਨ ਸਿੰਘ ਈਟੀਓ, ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ, ਵਿਧਾਇਕ ਪ੍ਰਗਟ ਸਿੰਘ ਅਤੇ ਹਾਕੀ ਖਿਡਾਰੀਆਂ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਹੈ ਤੇ ਢੋਲ ਢਮਾਕੇ ਨਾਲ ਹਾਕੀ ਖਿਡਾਰੀਆਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਦੌਰਾਨ ਖਿਡਾਰੀਆਂ ਨੇ ਕਿਹਾ ਹੈ ਕਿ ਮੈਡਲ ਜਿੱਤਣ ਤੋਂ ਬਾਅਦ ਉਹਨਾਂ ਨੂੰ ਬੇਅੰਤ ਪਿਆਰ ਮਿਲਿਆ ਹੈ, ਜਿਸ ਲਈ ਉਹ ਬੇਹੱਦ ਖੁਸ਼ ਨੇ। ਉਹ ਨਾਲ ਹੀ ਉਹਨਾਂ ਨੂੰ ਮਾਣ ਹੈ ਕਿ ਉਹ ਭਾਰਤ ਲਈ ਬ੍ਰੌਂਜ਼ ਮੈਡਲ ਜਿੱਤ ਕੇ ਘਰ ਪਰਤੇ ਨੇ।
ਇਹ ਸ਼ੁਰੂ ਤੋਂ ਹੀ ਮੇਰਾ ਏਮ ਸੀਗਾ ਜੀ ਕਿ ਮੈਂ ਆਪਣੇ ਕੰਟਰੀ ਲਈ, ਆਪਣੇ ਦੇਸ਼ ਦੇ ਲਈ ਆਪਣੇ ਮੈਡਲ ਲੈ ਕੇ ਆਵਾਂ ਓਲੰਪਿਕ ਦੇ ਵਿੱਚ। ਤੇ ਅੱਜ ਬਾਬੇ ਦੀ ਮਿਹਰ ਨਾਲ ਅਸੀਂ ਬ੍ਰੌਂਜ਼ ਮੈਡਲ ਲਿਆਂਦਾ ਵਾ, ਜਿਹੜਾ ਕਿ ਅਸੀਂ ਮਾਣ ਵਧਾਇਆ ਪੂਰੇ ਦੇਸ਼ ਦਾ।
ਜੀ, ਕੀ ਕਹਿਣਾ ਚਾਹੋਗੇ? ਆਂਦੇ ਤੁਸੀਂ ਆਪਣੇ ਫਾਦਰ ਸਾਹਿਬ ਨੂੰ ਇਹ ਬ੍ਰੌਂਜ਼ ਮੈਡਲ ਜਿਹੜਾ ਦਿੱਤਾ ਹੈ, ਉਹਨਾਂ ਦੇ ਗਲ 'ਚ ਪਾਇਆ, ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਹੈ ਇਸ ਮੂਮੈਂਟ ਤੇ?
ਮੇਰੇ ਡੈਡੀ ਜੀ ਦੀ ਤਮੰਨਾ ਸੀਗੀ ਸ਼ੁਰੂ ਤੋਂ ਕਿ ਮੇਰਾ ਬੱਚਾ ਓਲੰਪਿਕ ਦੇ ਵਿੱਚ ਜਾਵੇ ਤੇ ਮੈਡਲ ਲੈ ਕੇ ਆਵੇ, ਤੇ ਜੋ ਉਹਨਾਂ ਨੇ ਮੇਰੇ ਲਈ ਕੀਤਾ ਸੀਗਾ, ਤੇ ਅੱਜ ਮੈਂ ਆਪਣੇ ਡੈਡੀ ਜੀ ਦਾ ਮੈਡਲ ਗਲ ਦੇ ਵਿੱਚ ਪਾ ਕੇ ਤੇ ਜੋ ਮੇਰਾ ਸੁਪਨਾ ਸੀਗਾ ਮੇਰੇ ਡੈਡੀ ਜੀ ਦਾ, ਤੇ ਉਹ ਮੈਂ ਪੂਰਾ ਕੀਤਾ ਜੀ।
ਆਸ ਸੀ 44 ਸਾਲਾਂ ਬਾਅਦ ਗੋਲਡ ਮੈਡਲ ਜਿੱਤਾਂਗੇ, ਲੇਕਿਨ ਉਹ ਆਸ ਕਿਤੇ ਨਾ ਕਿਤੇ ਟੁੱਟ ਗਈ। ਕੀ ਅਗਲੀ ਵਾਰੀ ਉਹ ਆਸ ਪੂਰੀ ਹੋਵੇਗੀ?
ਬਿਲਕੁਲ ਜੀ, ਅਸੀਂ ਅਗਲੀ ਵਾਰੀ ਆਪਾਂ ਮੈਡਲ ਦਾ ਕਲਰ ਚੇਂਜ ਕਰਕੇ ਆਵਾਂਗੇ।
ਜੀ, ਅੱਜ ਕਿਸ ਤਰ੍ਹਾਂ ਦਾ ਸਵਾਗਤ ਕੀਤਾ ਗਿਆ ਇੱਥੇ?
ਬਹੁਤ ਹੀ ਵਧੀਆ ਲੱਗਾ ਜੀ, ਆਪਣੇ ਜਿੰਨੇ ਵੀ ਹਾਕੀ ਨੂੰ ਪਿਆਰ ਕਰਨ ਵਾਲੇ ਆ ਤੇ ਸਾਰੇ ਪਹੁੰਚੇ ਆ, ਬਹੁਤ ਮਾਣ ਵਾਲੀ ਗੱਲ ਹੈ ਜੀ।
ਉਧਰ ਹਾਕੀ ਖਿਡਾਰੀਆਂ ਦੇ ਪਰਿਵਾਰਕ ਮੈਂਬਰ ਵੀ ਬੇਹੱਦ ਖੁਸ਼ ਨਜ਼ਰ ਆਏ। ਪਰਿਵਾਰ ਮੁਤਾਬਕ ਸਾਰੇ ਹੀ ਖਿਡਾਰੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਜਿੱਤ ਹਾਸਲ ਕੀਤੀ ਅਤੇ ਦੇਸ਼ ਲਈ ਮੈਡਲ ਜਿੱਤਿਆ। ਉਹਨਾਂ ਮੰਗ ਕੀਤੀ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਖਿਡਾਰੀਆਂ ਨੂੰ ਮਾਣ ਸਨਮਾਨ ਦਿੱਤਾ ਜਾਵੇ।
ਪੈਰਿਸ ਓਲੰਪਿਕ ਦੇ ਵਿੱਚ ਜਿੱਤ ਕੇ ਔਰ ਭਾਰਤ ਦੀ ਝੋਲੀ ਵਿੱਚ ਗੋਲਡ ਮੈਡਲ ਪਾਇਆ।
ਜੀ, ਮੈਡਲ ਗਲ 'ਚ ਪਾਇਆ, ਕਿੰਨਾ ਕੁ ਮਾਣ ਮਹਿਸੂਸ?
ਬਹੁਤ ਬਹੁਤ ਜ਼ਿਆਦਾ ਬੜੀ ਖੁਸ਼ੀ ਹੈ ਜੀ। ਬੇਟੇ ਨੇ ਆਉਂਦੇ ਹੀ ਮੇਰੇ ਗਲੇ ਦੇ ਵਿੱਚ ਜਿਹੜਾ ਵਾ ਉਹ ਮੈਡਲ ਪਾਇਆ ਵਾ, ਤੇ ਇਹ ਤੋਂ ਵੱਧ ਕੇ ਖੁਸ਼ੀ ਨਹੀਂ ਹੋ ਸਕਦੀ। ਬਹੁਤ ਬਹੁਤ ਇਹਨਾਂ ਨੂੰ, ਸਾਰੀ ਟੀਮ ਨੂੰ ਮੁਬਾਰਕਬਾਦ ਔਰ ਇਹਨਾਂ ਨੂੰ ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ।
ਜੋ ਆਸਾਂ ਕੀਤੀਆਂ ਸੀ ਅੱਜ ਮੁਰਾਦਾਂ, ਜੋ ਆਸਾਂ ਕੀਤੀਆਂ ਸੀ ਮੁਰਾਦਾਂ ਪੂਰੀਆਂ ਹੋ ਗਈਆਂ?
ਹਾਂਜੀ, ਹਾਂਜੀ, ਮੁਰਾਦਾਂ ਪੂਰੀਆਂ ਹੋ ਗਈਆਂ ਜੀ। ਬਲਕਿ ਆਪਣੇ ਦੇਸ਼ ਦੀ ਸ਼ਾਨ ਨੂੰ ਵਧਾਇਆ ਵਾ ਤੇ ਸਾਡੇ ਮਤਲਬ ਕਿ ਮਾਨਯੋਗ ਪ੍ਰਾਈਮ ਮਿਨਿਸਟਰ ਸਾਹਿਬ, ਮਾਨਯੋਗ ਸੀਐਮ ਸਾਹਿਬ, ਉਹਨਾਂ ਨੇ ਬੜਾ ਉਹਨਾਂ ਦਾ ਮਤਲਬ ਕਿ ਆਸ਼ੀਰਵਾਦ ਵੀ ਸੀਗਾ ਔਰ ਟੀਮ ਦੇ ਨਾਲ ਉਹਨਾਂ ਨੇ ਗੱਲ ਵੀ ਕੀਤੀ ਆ।
ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਹਾਂ ਜੀ। ਹੁਣ ਮਤਲਬ ਕਿ ਸਰਕਾਰ ਇਹ ਜਿਹੜੇ ਪਿੱਛੇ ਸੀਗੇ ਉਹਨਾਂ ਨੂੰ ਪੀਸੀਐਸ ਤੇ ਪੀਪੀਐਸ ਭਰਤੀ ਕੀਤੇ ਸੀਗੇ। ਇਹ ਹੁਣ ਦੋ ਜਿਹੜੇ ਪਲੇਅਰ ਮਤਲਬ ਕਿ ਆਪਣੇ ਸੁਖਜੀਤ ਸਿੰਘ ਔਰ ਜਰਮਨਪ੍ਰੀਤ, ਤੇ ਮੇਰੀ ਇਹੋ ਹੀ ਮਾਨ ਸਾਹਿਬ, ਮਾਨਯੋਗ ਸੀਐਮ ਸਾਹਿਬ ਨੂੰ ਇਹੋ ਹੀ ਮਤਲਬ ਕਿ ਮੈਨੂੰ ਉਹਨਾਂ ਤੇ ਪੂਰੀਆਂ ਉਮੀਦਾਂ ਨੇ ਕਿ ਜਿੱਦਾਂ ਇਹਨਾਂ ਨੇ ਦੇਸ਼ ਦਾ ਮਾਣ ਵਧਾਇਆ ਔਰ ਮਾਨਯੋਗ ਸੀਐਮ ਸਾਹਿਬ ਵੀ ਇਹਨਾਂ ਦਾ ਮਤਲਬ ਕਿ ਪੂਰਾ ਜਿਹੜਾ ਇਹਨਾਂ ਨੂੰ ਆਸ਼ੀਰਵਾਦ ਦੇਣਗੇ ਔਰ ਉਸ ਅਹੁਦਿਆਂ ਤੇ ਤੈਨਾਤ ਕਰਨਗੇ ਨਾਲ।
To the team, ਫਿਰ ਸਾਰੀ ਸਪੋਰਟਰਸ ਵੀ, ਸਭ ਕੁਝ ਫੈਮਿਲੀ ਮੈਂਬਰਸ ਹੈ, ਇਹੀ ਸਪੋਰਟ ਜ਼ਰੂਰੀ ਟੀਮ ਦੀ ਹੈ, ਇਹ ਰਿਜ਼ਲਟ ਆਇਆ ਸੀ ਹੈ।
सरकार का साथ मिल रहा है अच्छे से?
हाँ, सबकी सारी सरकार भी सब बहुत ज़्यादा सपोर्ट करना आती है, स्पेशली तो फेडरेशन हॉकी इंडिया आती है, गवर्नमेंट है, पंजाब की गवर्नमेंट है, सबसे पहला बहुत टीम का सपोर्ट करना। So we are very very thankful for the government, to all the federations as well for supporting the team.
ਜਦਕਿ ਭਾਰਤੀ ਹਾਕੀ ਟੀਮ ਦੇ ਸਾਬਕਾ ਖਿਡਾਰੀ ਅਤੇ ਵਿਧਾਇਕ ਪ੍ਰਗਟ ਸਿੰਘ ਨੇ ਵੀ ਖਿਡਾਰੀਆਂ ਦੇ ਚੰਗੇ ਪ੍ਰਦਰਸ਼ਨ ਤੇ ਖੁਸ਼ੀ ਜਤਾਈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਖਿਡਾਰੀਆਂ ਪ੍ਰਤੀ ਚੰਗੀ ਸੋਚ ਰੱਖਦੀ ਏ, ਪਰ ਗਰਾਊਂਡ ਲੈਵਲ ਤੇ ਉਸ ਤਰੀਕੇ ਦਾ ਕੰਮ ਖਿਡਾਰੀਆਂ ਲਈ ਨਹੀਂ ਕੀਤਾ ਜਾ ਰਿਹਾ।
ਸਾਨੂੰ ਥੱਲੇ ਗਰਾਊਂਡ ਲੈਵਲ ਤੇ ਹੋਰ ਕੰਮ ਕਰਨ ਦੀ ਜ਼ਰੂਰਤ ਹੈ ਜੀ, ਕਿਉਂਕਿ ਕੱਲਾ ਸਪੋਰਟਸ ਜਿਹੜੀ ਆ, ਉਹ ਸਿਰਫ ਮੈਡਲ ਨਹੀਂ ਦਵਾਉਂਦੀ, ਇੱਕ ਚੰਗੇ ਇਨਸਾਨ ਵੀ ਬਣਾਉਂਦੀ ਆ, ਇੱਕ ਹੈਲਦੀ ਨੇਸ਼ਨ ਬਿਲਡ ਅਪ ਹੁੰਦਾ, ਇੱਕ ਸਮਾਜ ਦੇ ਵਿੱਚ ਰਹਿਣਾ ਸਿਖਾਉਂਦੀ ਆ ਇਹ ਜਿਹੜੀ ਸਪੋਰਟਸ ਹੈਗੀ ਆ। ਸੋ ਮੈਨੂੰ ਲੱਗਦਾ ਥੱਲੜੇ ਪਾਸੇ ਸਾਨੂੰ ਹੋਰ ਕੰਮ ਕਰਨ ਦੀ ਜ਼ਰੂਰਤ ਹੈ, ਤਾਂ ਕਿ ਜਿਹੜਾ ਪੰਜਾਬ ਕਿਤੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਿਆ ਆ, ਉਹਦਾ ਸਿਰਫ ਇੱਕੋ ਇੱਕ ਰੈਮਡੀ ਆ ਕਿ ਅਸੀਂ ਸਪੋਰਟਸ ਨੂੰ ਜਿੰਨਾ ਵੀ ਵਧਾਵਾ ਦੇ ਸਕੀਏ, ਉਨਾ ਹੀ ਘੱਟ ਹੈ। ਸੋ ਮੈਨੂੰ ਲੱਗਦਾ ਉਹਦੇ ਲਈ ਸਾਨੂੰ ਸਾਰਿਆਂ ਨੂੰ ਉਪਰਾਲੇ ਕਰਨੇ ਚਾਹੀਦੇ ਔਰ ਖਾਸ ਕਰਕੇ ਜਿਹੜੀ ਸਰਕਾਰ ਅੱਜ ਹੈਗੀ ਆ, ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰੂੰਗਾ, ਕਿਉਂਕਿ ਭਗਵੰਤ ਮਾਨ ਦੀ ਸੋਚ ਇੱਧਰ ਨੂੰ ਹੈਗੀ ਆ, ਲੇਕਿਨ ਕੰਮ ਸੱਚੀ ਗੱਲ ਆ ਨਹੀਂ ਹੋ ਰਿਹਾ। ਅਸੀਂ ਤਾਂ ਅਪੀਲ ਕਰਾਂਗੇ ਵੀ ਤੁਸੀਂ ਵੀ ਤਕੜੇ ਹੋ ਕੇ ਜਿਹੜਾ ਸਕੂਲ ਲੈਵਲ ਤੇ, ਕਾਲਜ ਲੈਵਲ ਤੇ, ਤਾਂ ਕਿ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਸਪੋਰਟਸ ਨਾਲ ਜੋੜੀਏ, ਕਿਉਂਕਿ ਜੇ ਕਮ ਸੇ ਕਮ ਜੇ ਓਲੰਪੀਅਨ ਨਹੀਂ ਬਣਨਗੇ, ਮੈਡਲਿਸਟ ਨਹੀਂ ਬਣਨਗੇ, ਲੇਕਿਨ ਹੈਲਦੀ ਇਨਸਾਨ ਬਣਨਗੇ ਜਿਹੜੇ ਦੇਸ਼ ਨੂੰ ਬਿਲਡ ਅਪ ਕਰਨ ਲਈ ਜਿਹੜਾ ਅੱਗੇ ਵੱਧ ਕੇ ਕੰਮ ਕਰਨਗੇ।
ਲੱਗਦਾ ਕਿ ਮਾਨ ਸਨਮਾਨ ਪੂਰਾ ਖਿਡਾਰੀਆਂ ਨੂੰ ਨਹੀਂ ਮਿਲਦਾ, ਇਸ ਕਰਕੇ ਹੀ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਨੇ ਆਪਣੇ ਖਿਡਾਰੀ।
ਨਹੀਂ, ਦੇਖੋ, ਲੌਂਗ ਟਰਮ ਇਹ ਜਿਹੜੇ ਅੱਜ ਪਲੇਅਰ ਬਣੇ ਆ ਨਾ, ਇਹ ਪਿਛਲੇ 15-20 ਸਾਲ ਦੀ ਮਿਹਨਤ ਆ, ਇਹ ਅੱਜ ਨਹੀਂ ਹੈਗੀ। ਆਪਾਂ ਨੂੰ ਕਈ ਵਾਰੀ ਦਿਸਦਾ ਹੈਗਾ, ਅੱਛਾ, ਕਈ ਵਾਰੀ ਮੀਡੀਆ ਵੀ ਇਦਾਂ ਦੀ ਗੱਲ ਕਰਨ ਲੱਗ ਪੈਂਦਾ ਤੇ, ਲੇਕਿਨ ਇਹ ਪਿਛਲੇ 15-18 ਸਾਲਾਂ ਦੀ ਮਿਹਨਤ ਹੈ, ਉਹਦੇ ਚੋਂ ਇਹ ਕੰਮ ਕਰਕੇ ਅੱਗੇ ਵਧੇ।
ਉਧਰ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਹੈ ਕਿ ਅੱਜ ਹਾਕੀ ਖਿਡਾਰੀ ਮੈਡਲ ਜਿੱਤ ਕੇ ਵਾਪਿਸ ਪਰਤੇ ਨੇ, ਇਹ ਬੇਹੱਦ ਮਾਣ ਵਾਲੀ ਗੱਲ ਹੈ। ਉਹਨਾਂ ਕਿਹਾ ਕਿ ਹਾਕੀ ਖਿਡਾਰੀਆਂ ਵੱਲੋਂ ਪੰਜਾਬ ਦਾ ਨਾਮ ਵਿਸ਼ਵ ਭਰ ਵਿੱਚ ਰੌਸ਼ਨ ਕੀਤਾ ਗਿਆ ਹੈ। ਉਹਨਾਂ ਐਲਾਨ ਕੀਤਾ ਕਿ ਪੰਜਾਬ ਸਰਕਾਰ ਵੱਲੋਂ ਹਾਕੀ ਖਿਡਾਰੀਆਂ ਨੂੰ 1-1 ਕਰੋੜ ਰੁਪਏ ਸਨਮਾਨ ਵਜੋਂ ਦਿੱਤੇ ਜਾਣਗੇ।
ਪੰਜਾਬ ਸੂਬੇ ਦਾ, ਮੇਰੇ ਆਪਦੇ ਹਲਕੇ ਜੰਡਿਆਲਾ ਗੁਰੂ ਦਾ ਤੇ ਪੂਰੇ ਦੇਸ਼ ਦਾ ਨਾਮ ਜਿਹੜਾ ਹੈ ਇਹ ਦੁਨੀਆ ਦੇ ਵਿੱਚ।
ਮੰਤਰੀ ਸਾਹਿਬ, ਇੱਕ ਬੇਨਤੀ ਹੈ, ਮੀਡੀਆ ਦੇ ਨਾਲ ਪੱਖ-ਪਾਤ ਕੀਤਾ ਜਾ ਰਿਹਾ, ਸਾਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ, ਜਦਕਿ 6 ਵਜੇ ਦੇ ਅਸੀਂ ਮੀਂਹ ਦੇ ਵਿੱਚ ਭਿੱਜ ਰਹੇ ਹਾਂ।
ਦੇਖੋ, ਕੋਈ ਇਹੋ ਜਿਹੀ ਗੱਲ ਨਹੀਂ ਆ।
ਕੋਈ ਸਿਲੈਕਟਡ ਬੰਦੇ ਨੂੰ ਅੰਦਰ ਭੇਜਿਆ ਗਿਆ ਜੀ।
ਤੁਸੀਂ ਵੀ ਮੀਂਹ ਦੇ ਵਿੱਚ ਖੜ੍ਹੇ ਹੋ, ਮੈਂ ਵੀ ਮੀਂਹ ਦੇ ਵਿੱਚ ਹੀ ਖੜ੍ਹਾ, ਕੋਈ ਇਹੋ ਜਿਹੀ ਗੱਲ ਨਹੀਂ ਆ। ਮੀਡੀਆ ਚੌਥਾ ਥੰਮ੍ਹ ਆ ਸਰਕਾਰ ਦਾ। ਸੋ ਮੀਡੀਆ ਦਾ ਕੰਮ ਜਿਹੜਾ ਆ ਇਹ ਬਹੁਤ ਅਹਿਮ ਆ। ਇਸ ਤਰ੍ਹਾਂ ਦੀ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਆ। ਤੁਸੀਂ ਆਓ, ਆਪਾਂ ਆਪਣੇ ਹੁਣੇ ਹੀ ਖਿਡਾਰੀ ਜਿਹੜੇ ਨੇ ਹਾਕੀ ਟੀਮ ਦੇ ਇੱਥੇ ਪਹੁੰਚ ਰਹੇ ਨੇ, ਉਹ ਤੁਹਾਡੇ ਵੀ ਰੂਬਰੂ ਹੋਣਗੇ ਔਰ ਆਪਾਂ ਸਾਰੇ ਹੀ ਰਲ ਮਿਲ ਕੇ
ਮੰਤਰੀ ਸਾਹਿਬ, ਲੱਗਦਾ ਕਿ ਮਾਣ ਵਾਲੀ ਗੱਲ ਹੈ, ਪੰਜਾਬ ਦੇ ਜਿਹੜੇ ਖਿਡਾਰੀ ਜਿੱਤ ਗਏ ਨੇ, ਅੰਮ੍ਰਿਤਸਰ ਦੇ ਵੀ ਹੈਗੇ ਚਾਰ ਖਿਡਾਰੀ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ, ਅੰਮ੍ਰਿਤਸਰ ਦੇ ਨੇ। ਆਪਣੇ ਮੇਰੇ ਹਲਕੇ ਆ ਜੰਡਿਆਲਾ ਗੁਰੂ ਦਾ ਰਜਧਾਨ ਪਿੰਡ ਆ, ਉੱਥੋਂ ਦੇ ਜਰਮਨਜੀਤ ਸਿੰਘ ਉੱਥੋਂ ਦੇ ਨੇ, ਖਲਹਿਰਾ ਪਿੰਡ ਆ, ਗੁਰਜੰਟ ਸਿੰਘ ਉੱਥੋਂ ਦੇ ਨੇ, ਸ਼ਮਸ਼ੇਰ ਸਿੰਘ ਜੰਡਿਆਲੇ ਦੇ ਨਾਲ ਹੀ ਲੱਗਦਾ ਪਿੰਡ ਆ। ਸੋ ਮੇਰੀ ਤੇ ਅੱਜ ਖੁਸ਼ੀ ਦੀ ਕੋਈ ਹੱਦ ਨਹੀਂ ਆ, ਕਿਉਂਕਿ ਸਾਡੇ ਆਪ ਦੇ ਇਲਾਕੇ ਦੇ ਜਿਹੜੇ ਬੱਚੇ ਨੇ, ਜਿਨ੍ਹਾਂ ਨੇ ਏਡੀਆਂ ਵੱਡੀਆਂ ਮੱਲਾਂ ਜਿਹੜੀਆਂ ਨੇ ਉਹ ਮਾਰੀਆਂ।
ਮਾਨ ਸਾਹਿਬ ਆ ਰਹੇ ਨੇ ਜੀ?
ਨਹੀਂ, ਮੇਰਾ ਖਿਆਲ ਮਾਨ ਸਾਹਿਬ ਜ਼ਰੂਰ, ਮਾਨ ਸਾਹਿਬ ਗੇਮਸ ਨੂੰ ਪਿਆਰ ਕਰਦੇ ਨੇ, ਪ੍ਰਮੋਟ ਕਰਦੇ ਨੇ। ਉਹ ਜਿੰਨੇ ਵੀ ਖਿਡਾਰੀ, ਦੇਖੋ, ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਆ ਕਿ ਜਿੰਨੇ ਵੀ ਖਿਡਾਰੀ ਇਹਦੇ ਵਿੱਚ ਗਏ ਨੇ ਓਲੰਪਿਕ ਦੇ ਵਿੱਚ, ਉਹਨਾਂ ਨੇ 1-1 ਕਰੋੜ ਰੁਪਇਆ ਜਿਹੜਾ ਆ ਉਹਨਾਂ ਵਾਸਤੇ ਦੇਣ ਦਾ ਐਲਾਨ ਕੀਤਾ ਹੈ। ਸੋ ਜਦੋਂ ਕਿਸੇ ਵਿਅਕਤੀ ਨੂੰ ਉਹਦੀ ਮੋਟੀਵੇਸ਼ਨ ਮਿਲਦੀ ਆ, ਰਿਵਾਰਡ ਤਾਂ ਰਿਵਾਰਡ ਹੁੰਦਾ ਹੈ, ਅਵਾਰਡ ਹੁੰਦਾ ਹੈ, ਚਾਹੇ 1 ਰੁਪਏ ਦਾ ਹੋਵੇ, ਚਾਹੇ ਕਰੋੜ ਦਾ ਹੋਵੇ। ਸੋ ਜਿੰਨਾ ਮਾਨ ਸਤਿਕਾਰ ਮਾਨ ਸਾਹਿਬ ਜਿਹੜਾ ਉਹ ਸਾਡੇ ਖਿਡਾਰੀਆਂ ਨੂੰ ਦੇ ਰਹੇ ਨੇ, ਔਰ ਅਸੀਂ ਪੰਜਾਬ ਦੇ ਵਿੱਚ ਵੀ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਨੇ ਉਹ ਸ਼ੁਰੂ ਕੀਤੀਆਂ ਨੇ। ਪਿੰਡ ਪੱਧਰ ਤੋਂ ਲੈ ਕੇ, ਪਿੰਡ ਤੋਂ, ਬਲਾਕ ਤੋਂ, ਜ਼ਿਲ੍ਹੇ ਤੋਂ, ਸਟੇਟ ਤੋਂ ਲੈਵਲ ਤੱਕ ਅਸੀਂ ਜਿਹੜੇ ਆ ਉਹ ਖਿਡਾਰੀ
ਮੰਤਰੀ ਸਾਹਿਬ, ਸਾਡੀ ਨਾ ਖਿਡਾਰੀਆਂ ਨਾਲ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਕਿ ਉੜੀਸਾ, ਹਰਿਆਣਾ 'ਚ ਬ੍ਰੌਂਜ਼ ਮੈਡਲ ਵਾਲਿਆਂ ਨੂੰ 3-3 ਕਰੋੜ ਦਿੱਤਾ ਜਾ ਰਿਹਾ ਹੈ, ਤੇ ਉਹ ਅਪੀਲ ਕਰ ਰਹੇ ਆ ਕਿ ਸੂਬਾ ਸਰਕਾਰ ਵੀ ਸਾਨੂੰ 3-3 ਕਰੋੜ ਦੇਵੇ।
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਅਵਾਰਡ ਤਾਂ ਅਵਾਰਡ ਹੁੰਦਾ, ਕੋਈ ਘਾਟ ਥੋੜ੍ਹੀ ਆ ਸਾਡੇ ਬੱਚਿਆਂ ਨੂੰ, ਜਿਹੜੇ ਖਿਡਾਰੀ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਆ। ਮਾਨ ਸਾਹਿਬ ਨੇ ਜਿੰਨਾ ਉਹਨਾਂ ਦਾ ਮਾਣ ਸਤਿਕਾਰ ਕੀਤਾ, ਮੈਂ ਸਮਝਦਾ ਇਹ ਬਹੁਤ ਵੱਡੀ ਗੱਲ ਆ। ਉਹਦੇ ਨਾਲ ਸਾਡੇ ਨਵੇਂ ਖਿਡਾਰੀ ਜਿਹੜੇ ਆ ਉਹ ਵੀ ਪ੍ਰਮੋਟ ਹੋਣ।
ਸਾਨੂੰ ਅੰਦਰ ਲੈ ਜਾਓ ਜੀ ਨਾਲ।
ਦੱਸ ਦਈਏ ਕਿ ਪੈਰਿਸ ਓਲੰਪਿਕ 2024 ਦੇ ਸੈਮੀਫਾਈਨਲ 'ਚ ਭਾਰਤ ਨੂੰ ਜਰਮਨੀ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਇਸ ਹਾਰ ਨਾਲ ਭਾਰਤ ਦਾ ਚਾਂਦੀ ਅਤੇ ਸੋਨ ਤਗਮਾ ਜਿੱਤਣ ਦਾ ਸੁਪਨਾ ਚਕਨਾਚੂਰ ਹੋ ਗਿਆ ਸੀ। ਪਰ ਇਸ ਤੋਂ ਬਾਅਦ ਭਾਰਤ ਨੇ ਕਾਂਸੀ ਦੇ ਤਗਮੇ ਦੇ ਮੁਕਾਬਲੇ 'ਚ ਸਪੇਨ ਖਿਲਾਫ 2-1 ਨਾਲ ਸ਼ਾਨਦਾਰ ਜਿੱਤ ਹਾਸਲ ਕੀਤੀ ਸੀ। ਭਾਰਤ ਲਈ ਕਪਤਾਨ ਹਰਮਨਪ੍ਰੀਤ ਸਿੰਘ ਨੇ ਦੋ ਸ਼ਾਨਦਾਰ ਗੋਲ ਕੀਤੇ। ਇਹ ਚੌਥੀ ਵਾਰ ਹੈ ਜਦੋਂ ਭਾਰਤ ਨੇ ਓਲੰਪਿਕ 'ਚ ਕਾਂਸੀ ਦਾ ਤਗਮਾ ਜਿੱਤਿਆ ਹੈ। ਇਸ ਤੋਂ ਇਲਾਵਾ ਭਾਰਤੀ ਹਾਕੀ ਟੀਮ ਅੱਠ ਵਾਰ ਓਲੰਪਿਕ 'ਚ ਸੋਨ ਤਗਮਾ ਵੀ ਜਿੱਤ ਚੁੱਕੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.